ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਭਲੂਰ ਦੇ ਵਿੱਚ। ਭਲੂਰ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਹੈਗਾ ਨਾ ਬਈ?
ਹਾਂਜੀ।
ਮੋਗੇ ਜ਼ਿਲ੍ਹੇ ਦਾ ਇਹ ਪਿੰਡ ਆ ਮਿੱਤਰੋ। ਤੇ ਭਲੂਰ ਤੋਂ ਜਿਹੜੀ ਔਲਖਾਂ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਮਿੱਤਰੋ ਅਖੀਰਲੇ ਘਰਾਂ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਇੱਕ ਮੱਝ ਵਿਕਾਊ ਆ ਬਾਈ ਹੁਣਿਆਂ ਦੀ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਬਾਈ ਹੁਣੀ ਰੇਟ ਕਰਦੇ ਆ, ਸਾਰੀ ਗੱਲਬਾਤ ਕਰ ਲੈਣੇ ਆ। ਆਓ ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਲੈ ਕੇ ਦੇਣਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਠੀਕ ਆ ਜੀ, ਬਹੁਤ ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਹਾਂਜੀ, ਵਧੀਆ ਜੀ, ਵਧੀਆ।
ਠੀਕ ਆ। ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਆਪਣਾ?
ਨਾਮ ਆਪਣਾ ਗੁਰਦਾਸ ਸਿੰਘ ਆ ਜੀ, ਪਿੰਡ ਪਿੰਡ ਭਲੂਰ, ਸਨ ਆਫ ਅੰਗਰੇਜ਼ ਸਿੰਘ ਜੀ।
ਜੀ, ਸਨ ਆਫ ਜੀ ਅੰਗਰੇਜ਼ ਸਿੰਘ।
ਹਾਂਜੀ
ਗੁਰਦਾਸ ਬਾਈ, ਮੈਂ ਵੇਚਣੀ ਆ ਜਿਹੜੀ ਆਪਾਂ ਹਨਾ, ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ ਬਾਈ?
ਹਾਂਜੀ। ਇਹ ਬਾਈ ਤੀਜੇ ਸੂਏ ਆ ਜੀ।
ਠੀਕ ਹੈ। ਕਿੰਨੇ ਦਿਨਾਂ ਦੀ ਬਾਕੀ ਕੱਚੀ ਆ ਹਜੇ?
ਇਹ ਅੱਠ ਦਸ ਦਿਨ ਲੈ ਜੂ ਬਾਈ ਖੁੱਲੇ।
ਠੀਕ ਹੈ ਬਾਈ ਜੀ, ਠੀਕ ਆ।
ਹਾਂਜੀ।
ਸੂਆ ਇਹ ਤੀਜਾ ਸੂੰਦੀ ਕਿ ਚੌਥਾ ਬਾਈ?
ਸੂਆ ਤੀਜਾ ਬਾਈ।
ਤੀਜਾ ਬਾਈ।
ਹਾਂਜੀ।
ਅੱਛਾ ਬਾਈ, ਰੇਟ ਦੁੱਧ ਕਿੰਨਾ ਦੇ ਦਿੰਦੀ ਹੈ ਇਹ? ਸੌਰੀ,
ਦੁੱਧ ਬਾਈ ਚੌਦਾਂ ਪੰਦਰਾਂ ਲੀਟਰ ਚੋਇਆ ਆਪਣੇ।
ਆਪਾਂ ਕੰਡੇ ਤੇ ਧਰਦੀ ਆ।
ਹਾਂਜੀ, ਪਿਛਲੇ ਸੂਏ। ਹਾਂਜੀ ਹਾਂਜੀ।
ਅੱਛਾ, ਜੇ ਕੋਈ ਚੋ ਕੇ ਖਰੀਦਣਾ ਚਾਹੇ ਚੋ ਵੀ ਸਕਦਾ ਬਾਈ?
ਹਾਂਜੀ ਹਾਂਜੀ, ਪੂਰਾ ਵਧੀਆ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ।
ਤੇ ਦਿਨ ਕਿੰਨੇ ਪਏ ਵੀਰੇ ਇਹਦੇ ਹਜੇ?
ਦਿਨ ਬਾਈ ਅੱਠ ਦਸ ਦਿਨ ਲੈ ਜੂ ਖੁੱਲੇ।
ਠੀਕ ਹੈ, ਅੱਠ ਦਸ ਦਿਨ ਲੈ ਜੂਗੀ ਵੀ ਮੌਕੇ ਜਿਹੇ ਤਿਆਰ ਹੁੰਦੀਆਂ ਕਈ ਬਈਆਂ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਸੋਹਣਾ ਤਿਆਰ ਸੋਹਣੀ ਹੋ ਜਾਂਦੀ ਹੁੰਦੀ ਆ ਤਾਂ।
ਵਧੀਆ ਵਧੀਆ, ਹਾਂਜੀ ਬਾਈ।
ਠੀਕ ਹੈ ਬਾਈ, ਠੀਕ ਹੈ। ਟੀਕਾ ਪਰ ਕਿਹੜਾ ਭਰਾਇਆ ਐਤਕੀ ਫਿਰ ਇਹਦੇ?
ਸੀਮੈਂਟ ਦਾ ਨਹੀਂ ਬਾਈ ਆਪਣੀ ਯਾਰ ਯਾਦ।
ਠੀਕ ਠੀਕ ਹੈ ਬਾਈ, ਓਕੇ।
ਹਾਂਜੀ।
ਅੱਛਾ, ਰੇਟ ਬਾਈ ਕੀ ਰੱਖਾਂਗੇ ਬਾਈ ਆਪਾਂ ਇਹਦਾ?
ਰੇਟ ਬਾਈ ਇੱਕ ਚਾਲੀ ਕਰਦੇ ਆ ਇਹਦਾ, ਬਾਕੀ ਮਾਣ ਤਾਣ ਕਰਦਾ ਪੂਰਾ।
ਮਾਨਤਨ ਕਰ ਦਿਆਂਗੇ ਵਿੱਚੋਂ ਬਾਈ। ਠੀਕ, ਕੱਢੀ ਬਾਹਰੋਂ ਤੋਰੀ ਬਈ ਮਾੜਾ ਜਿਹਾ।
ਹਾਂਜੀ।
ਲੈ ਮਿੱਤਰੋ, ਗ੍ਰੇਡਡ ਮੱਝਾਂ ਦੇ ਵਿੱਚ ਮੈਂਹ ਪੈਂਦੀ ਆ ਕਰਮਾਂ ਵਾਲੀ, ਬਾਡੀ ਬਣਤਰ ਦੀ ਖੁੱਲੀ ਡੁੱਲੀ ਤੇ ਪਲੀ ਸੰਭੀ, ਵਜਨ ਮੌਜੂਦ ਵਾਲੀ, ਪੇਟ ਵਾਲੀ ਮੈਂਹ ਆ ਮਿੱਤਰੋ ਕਰਮਾਂ ਵਾਲੀ। ਲੇਵੇ ਭਾਂਡੇ ਵੱਲੋਂ ਵੀ ਸਾਫ ਸੁਥਰੀ ਆ ਜਿੰਨੀ ਹੈਗੀ ਆ, ਕੋਈ ਸਾਈਡ ਨਹੀਂ, ਕੋਈ ਪਾਸਾ ਨਹੀਂ। ਮੈਂਹ ਨੂੰ ਥਣ ਥਣ ਬਹੁਤ ਚੰਗਾ ਲੱਗਾ ਹੋਇਆ। ਵਿਰਲਾ ਵੁਰਲਾ ਦੀ ਮਜ਼ਬੂਤੀ ਬਾਕਮਾਲ ਹੋਊਗੀ ਮੈਂਹ ਦੀ, ਕਿਉਂਕਿ ਹਜੇ ਮੈਂਹ ਕੱਚੀ ਆ ਮਿੱਤਰੋ, ਹਫਤੇ ਤੋਂ ਦਸਾਂ ਦਿਨਾਂ ਦੀ ਪਿਓਰ, ਹਫਤੇ ਤੋਂ ਦਸਾਂ ਦਿਨਾਂ ਦੀ ਮੈਂਹ ਹਜੇ ਕੱਚੀ ਆ। ਮੈਂਹ ਨੇ ਸੋਹਣੀ ਤਿਆਰ ਹੋ ਕੇ ਟਿਕਾਣੇ ਤੇ ਤਿਆਰ ਹੋ ਕੇ ਜ਼ਬਰਦਸਤ ਲੇਵਾ ਭਾਂਡਾ ਤਿਆਰ ਕਰਨਾ ਵਾ, ਕਿਉਂਕਿ ਮੈਂਹ ਨੂੰ ਅੱਠ ਦਸ ਦਿਨ ਬਹੁਤ ਹੁੰਦੇ ਆ ਮਿੱਤਰੋ ਤਿਆਰੀ ਕਰਦੇ ਨੂੰ। ਕਰਮਾਂ ਵਾਲੇ ਨੂੰ ਲੇਵਾ ਦਾ ਵੀ ਬਹੁਤ ਖੇਤਰੀ ਵੀਰੇ ਪਾਣੀ ਵੱਜ ਪਿਆ ਦਾਂਗੇ। ਨਹੀਂ ਮਿੱਤਰੋ, ਦੇਖ ਸਕਦੇ ਹੋ ਤੁਸੀਂ ਬਣਦੀ ਤਣਦੀ ਮੂੰਹ ਮੱਥੇ ਲੱਗਦੀ ਮੈਂਹ ਹਰ ਪੱਖ ਤੋਂ ਓਕੇ ਦੀ ਰਿਪੋਰਟ ਆ ਕਰਮਾਂ ਵਾਲੀ।
ਪਹਿਲਾਂ ਨਹੀਂ ਪਾਣੀ ਪਈ ਪਾਣੀ।
ਹੂੰ ਲੈ ਵੀ ਕਰਦੀ ਹੁਣ ਵੇਖ ਸਕਦੇ ਹੋ ਤੁਸੀਂ। ਹੂੰ ਲੈ ਮੋੜ ਲਈ ਬਈ, ਕੋਈ ਬਸ ਕਮਾ ਲਿਆ। ਸੋਹਣੀ ਤਿਆਰ, ਸੋਹਣੀ ਥੱਲੋਂ ਤਿਆਰੀ ਫੜੋਗੀ, ਵਿਰਲਾ ਵੁਰਲਾ ਥਣ ਮਜ਼ਬੂਤੀ ਵਾਲਾ, ਘਰੇ ਰੱਖਣ ਵਾਲੇ ਭਰਾ ਦੇ ਲਈ ਗਹਿਣਾ ਮੈਂਹ ਆ। ਕਿਉਂਕਿ ਅੱਛਾ, ਮਿਲ ਕਿੰਨਾ ਕੁ ਟਾਈਮ ਜਾਂਦੀ ਆ ਨਵੇਂ ਦੁੱਧ ਹੋਣ ਤੋਂ ਬਾਅਦ, ਬਣਨ ਤੋਂ ਬਾਅਦ ਕਿੰਨੇ ਕੁ ਮਹੀਨੇ ਦੁੱਧ ਪਿਆ ਜਾਂਦੀ ਆ?
ਦੁੱਧ ਪਿਆਊ ਬਾਈ ਛੇ ਸੱਤ ਮਹੀਨੇ ਮੌਜ ਨਾਲ ਪਿਆਊਗੀ।
ਠੀਕ ਆ ਬਾਈ, ਠੀਕ ਆ, ਠੀਕ ਆ ਵੀਰੇ, ਠੀਕ ਆ ਬਾਈ।
ਹਾਂਜੀ। ਵੰਡ ਤੋਂ ਬਾਅਦ ਵੀ।
ਲੈ ਮਿੱਤਰੋ, ਬਾਕੀ ਗੱਲਬਾਤ ਲਈ ਆਪਾਂ ਨੰਬਰ ਭਰਾ ਦਾ ਲੈ ਲੈਂਦੇ। ਬਾਈ ਨੰਬਰ ਕਿੰਨਾ ਸੀ ਆਪਣਾ?
ਨੰਬਰ ਬਾਈ ਪਚਾਨਵੇਂ ਜ਼ੀਰੋ ਪੰਦਰਾਂ ਛਪੰਜਾ ਨੌ ਸੌ ਤਿੰਨ, ਪਚਾਨਵੇਂ ਜ਼ੀਰੋ ਪੰਦਰਾਂ ਛਪੰਜਾ ਨੌ ਸੌ ਤਿੰਨ,
ਇੱਕ ਵਾਰੀ ਹੋਰ ਬੋਲ ਦਿਓ ਜੀ। ਪਚਾਨਵੇਂ ਜ਼ੀਰੋ ਪੰਦਰਾਂ ਛਪੰਜਾ ਨੌ ਸੌ ਤਿੰਨ ਹੈ ਨਾ ਜੀ।
ਛਪੰਜਾ ਨੌ ਸੌ ਤਿੰਨ। ਹਾਂਜੀ।
ਮਿੱਤਰੋ, ਇਸ ਨੰਬਰ ਤੇ ਤੁਸੀਂ ਕਰਨੀ ਹੈ ਵੀਰੇ ਹੁਣਾਂ ਦੇ ਨਾਲ ਗੱਲਬਾਤ। ਗੁਰਦਾਸ ਬਾਈ ਦਾ ਨਾਮ ਆ, ਪਿੰਡ ਬਾਈ ਦਾ ਭਲੂਰ ਆ, ਔਲਖਾਂ ਵਾਲੀ ਸੜਕ ਦੇ ਉੱਤੇ ਬਾਈ ਦੇ ਦਾਰਾ ਮਿੱਤਰੋ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੇਂ ਵਿਸ਼ੇ ਦੇ ਨਾਲ।